ਮੰਮੀ, ਤੇਰਾ ਮੈਡੀਕਲ ਕਿੱਥੇ ਹੈ?
ਆਹ ਮੇਰੇ ਕੋਲ ਹੀ ਪਿਆ।
ਆ ਜਿਹੜਾ?
ਹੂੰ।
ਦਵਾਈਆਂ ਤਾਂ ਥੋੜੀਆਂ ਰਹਿ ਗਈਆਂ ਨੇ।
ਨਹੀਂ, ਉੱਥੇ ਦਵਾਈਆਂ ਵੱਖਰੀਆਂ ਪਈਆਂ ਨੇ।
ਇਹ ਮੰਮੀ ਦਾ ਮੈਡੀਕਲ ਹੈ ਜੀ, ਇਹ ਜਿਵੇਂ ਫੋਨ ਦੀ ਬੈਟਰੀ ਨਹੀਂ ਹੁੰਦੀ, ਇਹਨੂੰ ਮਹੀਨੇ ਬਾਅਦ ਮੈਂ ਫੁੱਲ ਭਰ ਦਿੰਦਾ ਆ ਦਵਾਈਆਂ ਦਾ। ਮੰਮੀ ਨੂੰ ਮਹੀਨੇ 'ਚ ਖਾ ਖਾ ਕੇ, ਖਾ ਖਾ ਕੇ ਜਮਾ ਲਾਸਟ 'ਚ ਦੋ ਕੁ ਪੱਤੇ ਰਹਿ ਜਾਣਗੇ। ਫਿਰ ਜਿਵੇਂ ਫੋਨ ਦੇ ਨਹੀਂ ਉਹ ਲੱਗ ਜਾਂਦਾ ਬੈਟਰੀ ਸੇਵਰ, ਇਵੇਂ ਮੰਮੀ ਮੈਨੂੰ ਪੰਜ ਦਿਨ ਪਹਿਲਾਂ ਹੀ ਕਹਿਣ ਲੱਗ ਜਾਏਗੀ, ਦਵਾਈਆਂ ਮੁੱਕ ਗਈਆਂ, ਦਵਾਈਆਂ ਮੁੱਕ ਗਈਆਂ। ਤੇ ਮੰਮੀ ਦੇ ਕੋਲ ਆ ਹੋਰ ਸਮਾਨ। ਮੰਮੀ ਨੇ ਬਾਹਰ ਆਉਣਾ ਨਾ ਪਹਿਲਾਂ, ਅਸੀਂ ਜਿਵੇਂ ਉਹ ਰਾਜੇ ਮਹਾਰਾਜੇ ਨਹੀਂ ਹੁੰਦੇ ਹੁੰਦੇ, ਉਹ ਬਾਹਰ ਸਿੰਘਾਸਣ ਆ ਜਾਂਦਾ, ਚੌਰ ਆ ਜਾਂਦਾ, ਤਖਤ ਆ ਜਾਂਦਾ, ਇਵੇਂ ਸਭ ਤੋਂ ਪਹਿਲਾਂ ਮੰਮੀ ਦਾ ਮੰਜਾ, ਸਰਾਣਾ, ਮੈਡੀਕਲ, ਤੇ ਕੰਬਲ, ਨਾਰੀਅਲ ਦੇ ਤੇਲ ਵਾਲੀ ਸੀਸੀ, ਕੰਨ 'ਚ ਪਾਉਣ ਵਾਲਾ ਦਾਰੂ, ਅੱਖਾਂ 'ਚ ਪਾਉਣ ਵਾਲਾ ਦਾਰੂ, ਐਨਕ ਰਹਿ ਗਈ ਮੇਰੀ ਓਏ।
ਕੰ ਕੰਬਲ, ਤੇਲ,
ਐਵੇਂ ਪਹਿਲਾਂ ਹੀ ਸਮਾਨ ਅੰਦਰੋਂ ਢੋਣਾ ਸ਼ੁਰੂ ਕਰ ਦਿੰਦੇ ਆ ਅਸੀਂ।
ਜਦੋਂ ਚਾਰ ਵਜੇ ਉਦੋਂ ਅੰਦਰ ਲੈ ਜਾਣਾ।
ਜਦੋਂ ਵੱਜਦੇ ਚਾਰ, ਮਾੜਾ ਜਿਹਾ ਮੌਸਮ ਤੋਂ ਠੰਡਾ ਆਇਆ, ਉਦੋਂ ਚਲੋ ਅੰਦਰ ਨੂੰ, ਇਹਨੇ ਸਮਾਨ ਚੁੱਕ ਕੇ ਲੈਣ ਲੱਗੀ ਹੁੰਦੀ ਹੈ।